ਦੋਸਤੋ, ਇਹ ਤੁਸੀਂ ਲਿਖਿਆ ਪੜ੍ਹ ਰਹੇ ਹੋ ਸਿਵਲ ਹਸਪਤਾਲ ਪਿੰਡ ਸੋਢੀ ਨਗਰ, ਔਰ ਜਦੋਂ ਤੁਸੀਂ ਇਹਨੂੰ ਲਿਖੇ ਨੂੰ ਪੜ੍ਹਦੇ ਹੋਵੋਗੇ ਤਾਂ ਤੁਹਾਡੇ ਮਨ ਦੇ ਵਿੱਚ ਖਿਆਲ ਆਵੇਗਾ ਕਿ ਇਹ ਇੱਕ ਬਹੁਤ ਵਧੀਆ ਹਸਪਤਾਲ ਹੋਵੇਗਾ, ਸ਼ਾਇਦ ਇੱਥੇ ਬੜੇ ਵਧੀਆ ਟਰੀਟਮੈਂਟ ਕੀਤੇ ਜਾਂਦੇ ਹੋਣਗੇ, ਡਾਕਟਰ ਸਾਹਿਬਾਨ ਹੋਣਗੇ। ਪਰ ਇਸ ਦੀ ਤਰਾਸਦੀ ਤੁਹਾਨੂੰ ਦਿਖਾਉਂਦੇ ਆ ਕਿ ਇਹ ਪਸ਼ੂ ਹਸਪਤਾਲ ਨਹੀਂ, ਇਹ ਪਸ਼ੂਆਂ ਦਾ ਵਾੜਾ, ਜਿੱਥੇ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਰੂੜੀਆਂ ਲਗਾਈਆਂ ਗਈਆਂ, ਗੋਹਾ ਸਿੱਟਿਆ ਜਾਂਦਾ, ਪਖਤਨ ਬਣ ਕੇ ਰਹਿ ਗਿਆ, ਇਹ ਪਾਥੀਆਂ ਪੱਥੀਆਂ ਗਈਆਂ। ਔਰ ਜਦੋਂ ਇਸ ਦੀ ਇਮਾਰਤ ਦੇਖਦੇ ਹਾਂ ਤਾਂ ਸ਼ਾਇਦ ਇਹ 'ਤੇ ਲੱਖਾਂ ਰੁਪਈਆ ਖਰਚ ਕੀਤਾ ਹੋਣਾ ਸਰਕਾਰ ਨੇ ਕਿ ਇੱਥੋਂ ਜਿਹੜੀਆਂ ਪਸ਼ੂਆਂ ਦੀਆਂ ਸਿਹਤ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮੁਹੱਈਆ ਕਰਾਈਆਂ ਜਾਣਗੀਆਂ। ਸਰਕਾਰ ਵੱਲੋਂ ਪਸ਼ੂ ਧਨ ਨੂੰ ਪ੍ਰਫੁੱਲਤ ਕਰਨ ਵਾਸਤੇ ਇੱਥੇ ਜਿਹੜਾ ਡਾਕਟਰ ਸਾਹਿਬਾਨਾਂ ਦਾ ਪ੍ਰਬੰਧ ਕੀਤਾ ਜਾਵੇਗਾ, ਪਰ ਇਸ ਦੇ ਉਲਟ ਸਭ ਕੁਝ ਹੋ ਰਿਹਾ ਆ। ਤੁਸੀਂ ਦੇਖ ਰਹੇ ਹੋ, ਨਿਗਾਹ ਮਾਰੋ ਚਾਰ ਚੁਫੇਰੇ, ਇਹ ਪਸ਼ੂਆਂ ਦਾ ਵਾੜਾ ਬਣ ਕੇ ਰਹਿ ਗਿਆ, ਪਸ਼ੂ ਹਸਪਤਾਲ ਸੀ। ਇਧਰਲੇ ਪਾਸੇ ਤੁਹਾਨੂੰ ਨਿਗਾਹ ਮਰਾਉਂਦੇ ਆ ਪਸ਼ੂ ਹਸਪਤਾਲ ਦੀ ਜਗ੍ਹਾ। ਇਹ ਪੁਰਾਣੀ ਇਮਾਰਤ ਆ ਜਿਹਨੂੰ ਢਾਉਣ ਲਈ ਇੱਕ ਨੋਟੀਫਿਕੇਸ਼ਨ ਹੋਏ ਨੂੰ ਛੇ, ਸੱਤ, ਅੱਠ ਸਾਲ ਹੋ ਚੱਲੇ ਲਗਭਗ, ਪਰ ਅਜੇ ਤੱਕ ਇਹ ਜਿਹੜਾ ਢਾਇਆ ਨਹੀਂ ਗਿਆ। ਇਹਦੇ ਤੇ ਅਜੇ ਤੱਕ ਉਸੇ ਤਰ੍ਹਾਂ ਹੀ ਜਿਹੜੀ ਇਹ ਇਮਾਰਤ ਖੜੀ ਹੋਈ ਹੈ, ਜਿਹਨੂੰ ਕਦੇ ਸੋਚਿਆ ਨਹੀਂ ਗਿਆ ਕਿ ਇਹਦੇ ਬਾਰੇ ਸਰਕਾਰ ਨੇ ਦੇ ਨਿਚਲੇ ਪੱਧਰ ਦੇ ਜਿਹੜੇ ਕਰਮਚਾਰੀ ਅਧਿਕਾਰੀ ਉਹਨਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਇਹਨੂੰ ਢਾਇਆ ਜਾਵੇ, ਇਹਦਾ ਮਲਬਾ ਜਿਹੜਾ ਉਹ ਵੇਚਿਆ ਜਾਵੇ। ਹੁਣ ਗੱਲ ਕਰਦੇ ਹਾਂ ਗੱਲ ਕਰਦੇ ਹਾਂ ਇਸ ਹਸਪਤਾਲ ਦੀ। ਬਜ਼ੁਰਗ ਦੱਸਦੇ ਨੇ ਕਿ ਇਹ ਹਸਪਤਾਲ ਇਲਾਕੇ ਦਾ ਸਭ ਤੋਂ ਪਹਿਲਾ ਹਸਪਤਾਲ ਹੈ, ਕਿਉਂਕਿ ਇਹ ਪਿੰਡ ਸੋਢੀ ਨਗਰ ਸੋਢੀਆਂ ਦਾ ਨਗਰ ਹੈ, ਜਿੱਥੇ ਦਿੱਲੀ ਤੋਂ ਕਿਸੇ ਟਾਈਮ ਹਸਪਤਾਲ ਡਾਕਟਰ ਸਾਹਿਬਾਨ ਆ ਕੇ ਇੱਥੇ ਸੇਵਾਵਾਂ ਨਿਭਾਇਆ ਕਰਦੇ ਸੀ। ਪਰ ਅੱਜ ਇਹ ਉੱਚ ਅਧਿਕਾਰੀਆਂ ਦੀ, ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਕਾਰਨ ਇਹ ਹਸਪਤਾਲ ਆਪਣੀ ਹੋਣੀ ਤੇ ਹੰਝੂ ਵਹਾ ਰਿਹਾ। ਕਦੇ ਵੀ ਕਿਸੇ ਨੇ ਨਹੀਂ ਸੋਚਿਆ ਸ਼ਾਇਦ ਇਸ ਨੂੰ ਜਿਹੜੇ ਇੱਥੇ ਕਬਜ਼ੇ ਹਟਾ ਕੇ ਜਾਂ ਇਸ ਦੀ ਸੁੰਦਰਤਾ ਨੂੰ ਬਹਾਲ ਕੀਤਾ ਜਾਵੇ, ਜਾਂ ਜਾਂ ਇਹ ਜਿਸ ਮਕਸਦ ਲਈ ਬਣਾਇਆ ਗਿਆ ਸੀ ਉਸ ਮਕਸਦ ਦੇ ਨਾਲ ਇਹਨੂੰ ਚਾਲੂ ਕੀਤਾ ਜਾਵੇ। ਔਰ ਇੱਥੇ ਇਹ ਤਰਾਸਦੀ ਹੈ ਕਿ ਕਦੇ ਵੀ ਡਾਕਟਰ ਸਾਹਿਬਾਨ ਇੱਥੇ ਨਹੀਂ ਪਹੁੰਚੇ, ਕਦੇ ਵੀ ਡਾਕਟਰ ਸਾਹਿਬ ਦੀ ਨਿਯੁਕਤੀ ਇੱਥੇ ਨਹੀਂ ਕੀਤੀ ਗਈ, ਕਦੇ ਵੀ ਸ਼ਾਇਦ ਉਹਨਾਂ ਨੇ ਗੇੜਾ ਨਹੀਂ ਮਾਰਿਆ ਜਾਂ ਉਹਨਾਂ ਦੀ ਨਿਯੁਕਤੀ ਹੀ ਨਹੀਂ ਕੀਤੀ ਗਈ। ਇਹ ਸਾਰਾ ਮੰਜ਼ਰ ਜਿਹੜਾ ਤੁਸੀਂ ਦੇਖ ਰਹੇ ਹੋ, ਰੂੜੀਆਂ ਲੱਗੀਆਂ ਹੋਈਆਂ ਨੇ ਔਰ ਸਵੱਛ ਭਾਰਤ ਅਭਿਆਨ ਜਿਹੜਾ ਹੈਗਾ ਉਹਨੂੰ ਜਿਹੜੀਆਂ ਦੰਦੀਆਂ ਚੜਾ ਰਹੀਆਂ ਨੇ ਰੂੜੀਆਂ। ਇੱਕ ਸਰਕਾਰੀ ਇਮਾਰਤ ਤੇ ਇਸ ਤਰ੍ਹਾਂ ਦੇ ਕਬਜ਼ੇ ਜਿਹੜੇ ਆ ਉਹ ਸਰਕਾਰ ਦੇ ਕਰੋੜਾਂ ਰੁਪਈਆਂ ਦੇ ਜਿਹੜੇ ਪ੍ਰੋਜੈਕਟ ਆ ਉਹਨਾਂ ਨੂੰ ਵੀ ਕੱਖੋਂ ਹੌਲਾ ਕਰ ਦਿੰਦੇ ਨੇ। ਇੱਥੋਂ ਦਾ ਪ੍ਰਸ਼ਾਸਨ ਦੇਖੇ, ਸਿਵਲ ਸਿਵਲ ਪਸ਼ੂ ਹਸਪਤਾਲ ਸੋਢੀ ਨਗਰ ਦਾ ਜਿਹੜਾ ਪਸ਼ੂ ਧਨ ਆ, ਪਸ਼ੂ ਵਿਕਾਸ ਪਸ਼ੂ ਪਾਲਣ ਵਿਭਾਗ ਆ, ਉਹਦੇ ਉੱਚ ਅਧਿਕਾਰੀ ਦੇਖਣ ਕਿ ਇਸ ਨੂੰ ਪਸ਼ੂ ਹਸਪਤਾਲ ਹੀ ਰੱਖਣਾ ਜਾਂ ਫਿਰ ਪਸ਼ੂਆਂ ਦਾ ਵਾੜਾ ਰੱਖਣਾ। ਖਬਰਨਾਮਾ Ferozeshah Khabarnama ਤੇ ਗੁਰਤਾਰ ਸਿੰਘ ਸਿੱਧੂ ਦੀ ਰਿਪੋਰਟ।